ਸਕੂਲ ਦੇ ਬੱਚਿਆਂ ਨੇ ਫੌਜ ਦੇ ਵਰਦੀ ਪਾ ਕੇ ਇੱਕ
ਸਰਪੰਚ ਸਾਹਿਬ ਕੋਲ।
ਕਿੰਨਾਂ ਨੇ ਭਾਗ ਲਿਆ ਸੀ ਭਾਈ ਬੱਚੇ ਦੇ?
ਫੋਟੋਗ੍ਰਾਫੀ ਸਰ ਨੇ ਕਰਵਾਈ ਹੈ। ਬਹੁਤ ਬਹੁਤ ਧੰਨਵਾਦ ਫੌਜੀ ਸਾਹਿਬ ਸਰਦਾਰ ਤੇਜਾ ਸਿੰਘ ਜੀ।
ਹਾਂਜੀ ਦੋਸਤੋ, ਆ ਸਾਰੇ ਆਪਣੇ ਫੌਜੀ ਵੀਰਾਂ ਨੇ, ਸਕੂਲ ਦੇ ਬੱਚਿਆਂ ਨੇ ਫੌਜ ਦੇ ਵਰਦੀ ਪਾ ਕੇ ਇੱਕ ਸਕੂਲ ਦੇ ਪੰਦਰਾਂ ਅਗਸਤ ਤੇ ਇੱਕ ਪ੍ਰੋਗਰਾਮ ਕੀਤਾ ਹੈ ਬੱਚਿਆਂ ਨੇ। ਬਹੁਤ ਸੋਹਣਾ ਬੱਚਾ ਆਪਣਾ ਆ ਗਿਆ ਮਨਸੁਖ। ਇਹਦੇ ਆ ਸਾਰੇ ਅੱਠਵੀਂ ਕਲਾਸ ਦੇ ਬੱਚੇ ਆ, ਬਾਕੀ ਉਹਨਾਂ ਨੇ ਦੂਜਾ ਰੋਲ ਕੀਤਾ ਹੈਗਾ। ਇਹ ਸਕੂਲ ਦੇ ਵਿੱਚ ਪੰਦਰਾਂ ਅਗਸਤ ਪਿੰਡ ਝੋਰੜ ਰੋਹੀ ਦੇ ਵਿੱਚ ਇਹਨਾਂ ਨੇ ਇੱਕ ਬਹੁਤ ਸੋਹਣਾ ਸਟੇਜ ਦੇ ਉੱਤੇ ਪ੍ਰੋਗਰਾਮ ਕੀਤਾ, ਬਹੁਤ ਸੋਹਣੇ ਲੱਗਦੇ ਨੇ। ਸ਼ਾਬਾਸ਼।
ਇਸ ਤੋਂ ਅੱਗੇ ਮੈਂ ਪਹਿਲਾਂ ਗੁਜ਼ਾਰਿਸ਼ ਕਰ ਚੁੱਕਿਆ ਕਿ ਜੋ ਬੈਂਚ ਬਣਵਾਏ ਹੈ ਜਿਹੜੀ ਕਮੇਟੀ ਨੇ, ਉਹਨਾਂ ਦੇ ਮੁਖੀਆ ਸਾਡੇ ਪ੍ਰਿੰਸੀਪਲ ਸ਼੍ਰੀ ਮਨੋਜ ਕੁਮਾਰ ਜੀ, ਸਾਡੇ ਸਰਪੰਚ ਸ਼੍ਰੀ ਭਗਵੰਤ ਸਿੰਘ ਜੀ ਔਰ ਐਕਸ ਸਰਪੰਚ ਸ਼੍ਰੀ ਨਛੱਤਰ ਸਿੰਘ ਜੀ, ਸ਼੍ਰੀ ਨੱਥਾ ਸਿੰਘ ਜੀ, ਸਮਾਜ ਸੇਵਕ। ਧੰਨਵਾਦ ਸਾਡੇ ਸਰਪੰਚ ਸਾਹਿਬ, ਬੜਾ ਵੱਡਾ ਯੋਗਦਾਨ, ਜਦੋਂ ਬੁਲਾਈਏ ਪਹਿਲੇ ਬੋਲ ਤੇ ਸਾਡੇ ਕੋਲ ਆਉਂਦੇ ਆ। ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ, ਪੂਰੀ ਪੰਚਾਇਤ ਦਾ, ਇਹਨਾਂ ਦੀ ਪੂਰੀ ਟੀਮ ਦਾ। ਅਸੀਂ ਉਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ ਜਿਹੜੇ ਵੀ ਸਾਥੀ ਪੁੱਜੇ ਆ।
नहीं मानता तो शेष तो लाला जी आप आगे बढ़ो, हम आपके साथ हैं। लाला जी को तो बहुत गहरी चोट लगी है, उनका सर फट गया है। मेरे शरीर में लगी एक एक लाठी अंग्रेजी सरकार के कफन में कील का काम करेगी। ये आजादी की लड़ाई रुकनी नहीं चाहिए। ये जिम्मेदारी मैं तुम सबको सौंप कर जा रहा हूँ। लाला लाजपत राय की दर्दनाक मौत के बाद भगत सिंह, सुखदेव, राजगुरु गदर के इन मतवालों के खून में ऐसा उबाल आया जिसका सामना करना अंग्रेजी सरकार के लिए मुश्किल हो गया। अंग्रेजों को करारा जवाब देने के लिए स्कॉट और सैंडर्स को मारने की रूपरेखा रची गई। हर एक नौजवान के मन में आजादी की नई उमंग हिलोरे लेने लगी। अंग्रेजों भारत छोड़ो का नारा जोर पकड़ रहा था। सबने एक आजाद भारत का सपना देखना आरंभ कर दिया था। हर कोई अपने अपने ढंग से इस महायज्ञ में अपनी आहुति दे रहा था। सुभाष चंद्र बोस, रानी लक्ष्मीबाई, तात्या टोपे और मंगल पांडे जैसे शहीदों की कुर्बानी बदले पंद्रह अगस्त उन्नीस सौ सैंतालीस को भारत आजाद हुआ।
ਅਣਖ ਆਬਰੂ ਦੀ ਪਹਿਰੇਦਾਰ ਪਗੜੀ, ਪਗੜੀ ਹੁੰਦੀ ਨਿਸ਼ਾਨ ਬਹਾਦਰੀ ਦਾ, ਸੂਰਬੀਰਾਂ ਦੇ ਲਈ ਵੰਗਾਰ ਪਗੜੀ।
ਕੀ ਨਾ ਦੱਸਾਂ, ਜੇ ਗੱਲ ਮੰਨੋਗੇ ਤਾਂ ਮੈਂ ਤਾਂ ਦੱਸਾਂ। ਕੀ ਦੱਸਾਂ ਤੇ ਕੀ ਨਾ ਦੱਸਾਂ, ਜੇ ਗੱਲ ਮੰਨੋਗੇ ਤਾਂ ਮੈਂ ਤਾਂ ਦੱਸਾਂ। ਇਧਰੋਂ ਸੁਣ ਕੇ ਇਧਰੋਂ ਕੱਢਿਓ ਨਾ, ਆ ਮਾਂ ਬਾਪ ਤੇ ਮਾਸਟਰਾਂ ਦਾ ਖਹਿੜਾ ਛੱਡਿਓ ਨਾ। ਓਏ ਨਾ ਛੱਡਿਓ, ਨੇਕੀ ਵਾਲਾ ਰਾਹ ਬੱਚਿਓ। ਬਸ ਆਹੀ ਗੱਲਾਂ ਦੇਣਗੀਆਂ ਜ਼ਿੰਦਗੀ ਬਣਾ ਬੱਚਿਓ, ਬਸ ਆਹੀ ਗੱਲਾਂ ਜ਼ਿੰਦਗੀ ਦੇਣਗੀਆਂ ਬਣਾ ਬੱਚਿਓ। ਕਾਮਯਾਬ ਬੰਦੇ ਨੂੰ ਦੇਖ ਕੇ ਮੱਚਿਓ ਨਾ, ਬੇਰੁਜ਼ਗਾਰ ਨੂੰ ਦੇਖ ਕੇ ਹੱਸਿਓ ਨਾ। ਕਾਮਯਾਬ ਬੰਦੇ ਨੂੰ ਦੇਖ ਕੇ ਮੱਚਿਓ ਨਾ, ਬੇਰੁਜ਼ਗਾਰ ਨੂੰ ਦੇਖ ਕੇ ਹੱਸਿਓ ਨਾ। ਕਾਮਯਾਬ ਤੇ ਬੇਰੁਜ਼ਗਾਰ ਦੀ ਨਬਜ ਫੜ ਲਿਓ ਤੇ ਤੁਹਾਡੀਆਂ ਵੀ ਰਿਪੋਰਟਾਂ ਆ ਜਾਣਗੀਆਂ, ਬਸ ਆਹੀ ਗੱਲਾਂ ਸਫਲ ਬਣਾ ਜਾਣਗੀਆਂ।
ਸ਼ਾਮ ਸਵੇਰੇ ਉੱਠਦੇ ਬਹਿੰਦਿਆਂ ਨੂੰ ਜੋ ਗੱਲਾਂ ਤੁਹਾਡੇ ਮਾਂ-ਬਾਪ ਸਮਝਾਉਂਦੇ ਨੇ ਤੇ ਉਹੀ ਗੱਲਾਂ ਇੱਥੇ ਟੀਚਰ ਦੁਹਰਾਉਂਦੇ ਨੇ। ਪੜ੍ਹ ਲਿਖ ਕੇ ਕੋਈ ਅਫਸਰ ਬਣ ਜੇ, ਖੂਬ ਮਿਹਨਤ ਨਾਲ ਪੜ੍ਹਾਉਂਦੇ ਨੇ। ਓਏ ਤੁਹਾਡੀਆਂ ਤਨਖਾਹਾਂ ਤੁਹਾਡੇ ਹੀ ਕੰਮ ਆਉਣਗੀਆਂ, ਬਸ ਆਹੀ ਗੱਲਾਂ ਆਹੀ ਗੱਲਾਂ ਤਾਂ ਕਾਮਯਾਬ ਬਣਾਉਣਗੀਆਂ। ਆਪਣੇ ਲਈ ਆਪਣੇ ਲਈ ਆਪ ਮਰਨਾ ਪੈਣਾ ਏ, ਆਪਣੇ ਲਈ ਆਪ ਨੂੰ ਮਰਨਾ ਪੈਣਾ ਏ। ਹਰ ਦੁੱਖ ਸੁੱਖ ਸੋਨੂੰ ਹੱਸ ਕੇ ਸਹਿਣਾ ਪੈਣਾ ਏ। ਬਾਬੇ ਨਾਨਕ ਨੇ ਹਲ ਚਲਾ ਕੇ ਦੱਸ ਦਿੱਤਾ, ਆਖਰ ਮਿਹਨਤਾਂ ਦਾ ਮੁੱਲ ਹੀ ਪੈਣਾ ਏ। ਬਸ ਆਹੀ ਗੱਲਾਂ ਆਹੀ ਗੱਲਾਂ ਤਾਂ ਸਫਲ ਬਣਾਉਣਗੀਆਂ। ਕਈ ਰੋਣਗੇ ਤੇ ਕਈ ਹੱਸਣਗੇ, ਕਈ ਮਾਸਟਰਾਂ ਨੂੰ ਮਾੜਾ ਤੇ ਕਈ ਚੰਗਾ ਦੱਸਣਗੇ। ਕਈ ਰੋਣਗੇ ਤੇ ਕਈ ਹੱਸਣਗੇ, ਕਈ ਮਾਸਟਰਾਂ ਨੂੰ ਮਾੜਾ ਤੇ ਕਈ ਚੰਗਾ ਦੱਸਣਗੇ। ਹਰ ਮਾਸਟਰ ਨੇ ਹਰ ਸਮੇਂ ਸੋਨੂੰ ਨਹੀਂ ਮਿਲਣਾ, ਹਰ ਮਾਸਟਰ ਨੇ ਹਰ ਮਾਸਟਰ ਨੇ ਹਰ ਸਮੇਂ ਸੋਨੂੰ ਨਹੀਂ ਮਿਲਣਾ, ਪਰ ਬਲਜਿੰਦਰ ਸਰ ਦੀਆਂ ਫਿਰ ਗੱਲਾਂ ਚੇਤੇ ਆਉਣਗੀਆਂ, ਬਲਜਿੰਦਰ ਸਰ ਦੀਆਂ ਗੱਲਾਂ ਫਿਰ ਚੇਤੇ ਆਉਣਗੀਆਂ। ਬਸ ਆਹੀ ਗੱਲਾਂ ਹੈ ਜੋ ਤੁਹਾਨੂੰ ਸਫਲ ਬਣਾਉਣਗੀਆਂ, ਸਫਲ ਬਣਾਉਣਗੀਆਂ। ਧੰਨਵਾਦ।
ਬਹੁਤ ਬਹੁਤ ਧੰਨਵਾਦ।
समस्त अध्यापकगण की ओर से सभी इस परिसर में आयोजित सभी परिसर में बैठे हुए सभी व्यक्ति की ओर से हम बलविंदर को जन्मदिन की हार्दिक हार्दिक शुभकामनाएं देते हैं। अभी अभी मैं गुजारिश करूंगा कि
ਜਵਾਕਾਂ ਨੂੰ ਭਾਈ ਲੱਡੂ ਤੇ ਬਦਾਨਾ ਵੰਡੀ ਜਾਂਦੇ ਤੇ ਜਵਾਕਾਂ ਉਹ ਸਾਰੇ ਕਹਿੰਦੇ ਮੈਨੂੰ ਦੇ, ਮੈਨੂੰ ਦੇ, ਮੈਨੂੰ ਦੇ। ਸਾਰਿਆਂ ਨੇ ਖਾ ਪਾਤਾ।
अभी हमारे बच्चों की परफॉर्मेंस बाकी है। सभी दर्शक।
ਛੋਟੇ ਪੌੜੀਆਂ ਤੇ ਹੋ ਜਾਓ ਬੇਟਾ, ਪੌੜੀਆਂ।
ਆ ਬੱਚਿਆਂ ਨੇ ਭਾਗ ਲਿਆ ਸੀ ਸਾਰਿਆਂ ਨੇ, ਸਾਰੇ ਸਕੂਲ ਨੇ ਭਾਗ ਲਿਆ ਸੀ ਖਾਰਾ।
ਕਾਪੀ ਪੈਨ ਸਾਰੇ ਬੱਚਿਆਂ ਨੂੰ ਪ੍ਰਾਈਜ਼ ਦੇਣਾ ਹੈ।
ਸਾਰੇ ਬੱਚਿਆਂ ਨੂੰ ਕਾਪੀ ਪੈਨਸਲ ਦਿੱਤੀ ਗਈ ਹੈ। ਇਹਨਾਂ ਨੇ ਭਾਗ ਲਿਆ ਸੀ ਭਾਈ ਬੱਚੇ ਦੇ।
ਵਲੰਟੀਅਰ ਬੱਚੇ, ਜਿਹੜੇ ਬੱਚਿਆਂ ਦੇ ਵਲੰਟੀਅਰ ਡਿਊਟੀ ਲੱਗੀ ਸੀ, ਜਿਹੜੇ ਬੱਚਿਆਂ ਨੇ ਸੇਵਾ ਨਿਭਾਈ ਹੈ, ਉਹ ਵੀ ਬੱਚੇ ਆ ਜਾਣ ਕੋਲੇ ਇੱਥੇ ਵਲੰਟੀਅਰ। ਬਾਅਦ ਸਰਪੰਚ ਸਾਹਿਬ, ਪੂਰੀ ਪੰਚਾਇਤ ਪ੍ਰਧਾਨ ਸਾਹਿਬ, ਫੌਜੀ ਸਹਿਬਾਨ, ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਔਰ ਗੁਰੂ ਰਵਿਦਾਸ ਸਭਾ ਵੱਲੋਂ ਪੌਦੇ ਬੇਟਾ ਲੈ ਕੇ ਜਾਣੇ ਆ। ਸਾਰੇ ਬੱਚਿਆਂ ਨੂੰ ਗੁਜ਼ਾਰਿਸ਼, ਸਾਹਮਣੇ ਟਰਾਲੀ ਖੜੀ ਹੈ ਬੇਟਾ, ਉੱਥੋਂ ਪੌਦੇ ਲੈ ਕੇ ਜਾਣੇ ਆ ਜਾਂਦੇ ਹੋਏ, ਠੀਕ ਹੈ? ਇੱਕ ਇੱਕ ਪੌਦਾ ਸਾਰਿਆਂ ਨੇ ਲਾਉਣਾ ਹੈ। ਸਾਹਮਣੇ ਟਰਾਲੀ ਖੜੀ ਹੈ ਨਾ, ਉੱਥੋਂ ਗੁਰੂ ਰਵਿਦਾਸ ਸਭਾ ਵੱਲੋਂ ਪੌਦੇ ਦਿੱਤੇ ਜਾਣੇ ਆ, ਸਾਰੇ ਬੱਚਿਆਂ ਨੇ ਪੌਦੇ ਲੈ ਕੇ ਘਰੇ ਜਾਣਾ ਹੈ।
ਕੀ ਹਾਲ ਹੈ? ਲੈ ਲਾ। ਇੱਥੇ ਭਾਈ ਪੇੜ ਪੌਦੇ, ਫਲਾਂ ਵਾਲੇ ਬੂਟੇ ਸਾਰੇ ਬੱਚਿਆਂ ਨੂੰ ਦਿੱਤੇ ਗਏ ਨੇ।
ਕੋਈ ਮੇਜ਼ ਜਾਂ ਕੁਰਸੀਆਂ,
ਕਿਹਨੇ ਚੰਗਾ ਲੱਗਦਾ, ਆਪਦੀ ਇੱਛਾ ਨਾਲ ਕੋਈ ਵੀ ਲੈ ਸਕਦਾ ਇੱਥੋਂ।
ਸਾਰੇ ਸਮਾਨ ਰੱਖ ਕੇ ਜਾਇਓ।
ਉਹ ਕੀ ਹਾਲ ਹੈ? ਆ ਸੇਵਾ ਕਰਦੇ ਆ ਭਾਈ ਸਕੂਲ ਦੇ ਵਿੱਚ।
ਸਮਾਨ ਚੱਕ ਲਓ।
ਕੋਈ ਫਲਾਂ ਵਾਲਾ ਹੈ ਨਹੀਂ ਓਏ? ਸਾਰੇ ਭਾਈ ਛਾਂ ਵਾਲੇ, ਫਲਾਂ ਵਾਲੇ ਸਾਰੇ ਬੱਚਿਆਂ ਨੂੰ ਦਿੱਤੇ ਗਏ ਨੇ ਸਕੂਲ ਵੱਲੋਂ। ਕਿ ਇਹ ਭਾਈ ਕਿੱਥੋਂ ਲਿਆਂਦੇ ਨੇ ਤੁਸੀਂ ਇਹ ਪੇੜ ਪੌਦੇ ਸਾਰੇ? ਨਰਸਰੀ ਚੋਂ? ਠੀਕ ਹੈ ਜੀ।
ਹੈਲੋ, ਜਿਹਨੇ ਜਿਨ੍ਹਾਂ ਵਲੰਟੀਅਰਾਂ ਦੀ ਡਿਊਟੀ ਹੈ, ਉਹ ਆਪਣੇ ਸਕੂਲ।